ਕਹਿੰਦੀ ਬਾਅਦ 'ਚ ਪੈਸੇ ਲੈ ਕੇ ਉਹਦੇ ਤੇ ਦਾਖਲ ਦੂਖਲ ਕਰੋ ਜਾ ਕੇ। ਅਸੀਂ ਤਾਂ ਰੋਟੀ ਤੋਂ ਵੀ ਤੰਗ ਹੈ, ਜਿਹੜੀ ਗੱਲ ਹੱਥ ਥਾਂ ਗਹਿਣੇ ਪਾਉਣ ਤੱਕ ਗਏ ਹੈਗੇ ਤੇ ਮੇਰਾ ਬੱਚਾ ਬੱਚਾ ਧੱਕੇ ਖਾਂਦੇ ਆ ਪੱਟੀ ਵੱਲੋਂ, ਪੈਸੇ ਬੜੇ ਮੰਗਣ ਡਏ ਆ, ਕਿਸ ਤਰ੍ਹਾਂ ਹੀ ਸਹੀ ਜਿਹੜੀ ਗਈ ਆਪ ਵਿਚਾਰੀ ਪੋਚਾ ਫੇਰ ਕੇ ਆਉਂਦੀ ਤੇ ਕੁੜੀ ਨਿੱਕੀ ਹੈ ਬੱਚੀ ਤੇ ਬੱਚਾ ਵੀ ਛੋਟਾ, ਟਾਈਮ ਪਾਸ ਪੂਰਾ ਕਰਨ ਡਏ। ਇਹਨੂੰ ਦੋ ਸਾਲ ਹੋ ਗਏ ਆ ਏਦਾਂ ਢਿੱਲਾ ਬੜਾ, ਹੋਰ ਕੋਈ ਇਹਨੂੰ ਕਿ ਚੰਗਾ ਭਲਾ ਕੰਮ ਕਰਦਾ, ਰਾਜਗੀਰੀ ਦਾ ਕੰਮ ਕਰਦਾ, ਪਤਾ ਨਹੀਂ ਕੀ ਹੋ ਗਿਆ। ਡਾਕਟਰ ਦੱਸਦੇ ਵੀ ਇੱਦਾਂ ਵੀ ਤੁਹਾਡਾ ਲੀਵਰ 'ਚ ਨੁਕਸ ਆ ਕੋਈ, ਤੇ ਪੈਸੇ ਸਾਥੋਂ ਬੜੇ ਪੈਸੇ ਮੰਗਦੇ ਨੇ, ਵੀਹ ਵੀਹ ਹਜ਼ਾਰ ਰੁਪਈਆ, ਪੈਂਤੀ ਪੈਂਤੀ ਸੌ ਰੁਪਈਆ ਮੰਗਦੇ ਆ। ਅਸੀਂ ਕਿੱਥੋਂ ਦੇਈਏ, ਗਰੀਬ ਆਦਮੀ ਆਹ ਵਿਚਾਰੀ ਬੱਚਾ ਛੋਟਾ ਆ, ਲੜਕੀਆਂ ਛੋਟੀਆਂ ਨੂੰ ਪੋਚਾ ਫੇਰ ਕੀ ਆਉਂਦੀ ਤੇ ਫਿਰ ਕੰਮ ਕਰਦੇ ਬੁੱਢੇ ਬਾਰੇ ਅਸੀਂ ਹੈਗੇ ਆ, ਕਿੱਥੋਂ ਅਸੀਂ ਇਲਾਜ ਕਰੀਏ? ਜਿਹੜੀ ਗੱਲ ਅਸੀਂ ਬਹੁਤ ਦੁਖੀ ਜਿਹੜੀ ਗੱਲ ਹੈ। ਅਸੀਂ ਤਾਂ ਇੱਧਰ ਪੱਟੀ ਵੱਲੋਂ ਧੱਕੇ ਧੁੱਕੇ ਖਾ ਕੇ ਆ ਗਏ ਹਾਂ। ਹੁਣ ਸਾਡੀ ਕੋਈ ਵਾਹ ਨਹੀਂ ਹੈਗੀ। ਹੁਣ ਪਹਾੜੇ ਕੋਲ ਸਵੇਰ ਦੇ ਬੈਠੇ, ਜੇ ਸਾਡੇ ਕੋਲ ਪੈਸਾ ਹੁੰਦਾ ਤੇ ਅਸੀਂ ਲੈ ਕੇ ਚਲੇ ਜਾਂਦੇ। ਹੁਣ ਵਿਚਾਰੀ ਸਾਨੂੰ ਪੈਸੇ ਲਿਆਊਗੀ ਕਦੋਂ, ਚਾਰ ਪੰਜ ਸੌ ਰੁਪਈਆ ਤੇ ਕਦੋਂ ਲੈ ਕੇ ਜਾਊਗੀ ਸਾਨੂੰ ਇਹਨੂੰ ਪਤਾ।
ਤੁਸੀਂ ਕੀ ਚਾਹੁੰਦੇ ਜੇ ਹੁਣ ਕੀ?
ਅਸੀਂ ਚਾਹੁੰਦੇ ਹਾਂ ਵੀ ਲੈ ਲੱਗਦੇ ਚਾਰੇ ਸਾਨੂੰ ਫੇਰ ਕੀਤਾ ਜਾਵੇ, ਮੇਰਾ ਪੁੱਤ ਬਚਣਾ ਚਾਹੀਦਾ। ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਮੇਰਾ ਪੁ- ਬੱਚਾ ਬਚਣਾ ਚਾਹੀਦਾ। ਮੇਰੇ ਅਸੀਂ ਮੰਗ ਕੇ ਖਾ ਲਾਂਗੇ ਤੇ ਸਾਨੂੰ ਇਹ ਬਚਣਾ ਚਾਹੀਦਾ ਸਾਨੂੰ। ਏਦਾਂ ਪੂਰਾ ਹੋ ਗਿਆ ਵੀ ਝੋਲੀ 'ਚ ਪਾਇਆ। ਹੁਣ ਰਾਤ ਦੇ ਰੋਂਦੇ ਨੇ, ਖਾਣ ਨੂੰ ਕੁਝ ਨਹੀਂ ਹੈਗਾ, ਰੋਟੀ ਤੋਂ ਵੀ ਤੰਗ ਨੇ ਜਿਹੜੀ ਮੇਰੇ ਬੱਚੇ ਨੇ। ਬੁੱਢੇ ਬਾਰੇ ਕਿੱਥੋਂ ਲਿਆ ਲਿਆ ਖਵਾਈਏ ਉਹਨਾਂ ਨੂੰ? ਇਲਾਜ ਕਰਨਾ ਚਾਹੀਦਾ। ਚਲੋ ਸਾਈ ਮੰਗ ਕੇ ਖਾ ਲਾਂਗੇ, ਸਾਨੂੰ ਇਲਾਜ ਹੋਣਾ ਚਾਹੀਦਾ ਸਾਨੂੰ। ਹੋਰ ਸਾਨੂੰ ਚਲੋ ਕੁਝ ਨਹੀਂ ਚਾਹੀਦਾ, ਚਲੋ ਇਲਾਜ ਹੋਣਾ ਚਾਹੀਦਾ, ਰੋਟੀ ਮੰਗ ਕੇ ਵੀ ਖਾ ਲਾਂਗੇ। ਹਾਂਜੀ, ਸਾਡੀ ਕੋਈ ਨਹੀਂ ਨਹੀਂ ਆ, ਸੋਚਦੇ ਹਾਂ ਵੀ ਸਾਡੀ ਕੋਈ ਬਾਂਹ ਗਰੀਬ ਗਰੀਬਾਂ ਦੀ ਫੜੇ, ਜਿੱਥੇ ਵੀ ਅਸੀਂ ਜਾਵਾਂਗੇ ਇਲਾਜ ਕਰਨਗੇ ਅਸੀਂ ਜਾਵਾਂਗੇ ਤੇ ਅਸੀਂ ਹੋਰ ਕੋਈ ਸਾਨੂੰ ਮਦਦ ਥੋੜ੍ਹੀ ਬਹੁਤੀ ਕੋਈ ਕਰੇ ਸਾਡੇ ਨਾਲ ਜਿਹੜੀ ਗੱਲ ਹੈ।
ਨਹੀਂ ਤੁਹਾਡੀ।
ਜੀ, ਸਾਡੀ ਪਰੇਸ਼ਾਨੀ ਹੈ ਕਿ ਸਾਡੇ ਮੁੰਡੇ ਦਾ ਇਲਾਜ ਕਰਾ ਦਿਓ ਕੋਈ ਵੀਰ ਭਰਾ ਤੇ ਸਾਨੂੰ ਕੋਈ ਮਦਦ ਮਦਦ ਕਰ ਦਿਓ। ਮੈਨੂੰ ਹੋ ਗਿਆ ਸਾਲ ਛੇ ਮਹੀਨੇ ਬਿਮਾਰ ਹੋਏ ਨੂੰ।
ਕੋਈ ਨਸ਼ਾ ਪੱਤਾ।
ਇਹਦੇ ਪਾਣੀ ਪਿਆ ਜੀ ਪੇਟ ਦੇ ਵਿੱਚ, ਖੂਨ ਚੜਾਉਣਾ, ਖੂਨ ਵੀ ਮੁੱਕ ਗਿਆ ਜੀ। ਤੇ ਅੱਜ ਹਫ਼ਤਾ ਹੋ ਇੱਥੇ ਚੱਲੇ ਨੂੰ ਤੇ ਕੋਈ ਵੀਰ ਭਰਾ ਸਾਡਾ ਇਲਾਜ।
ਵੇਖੋ ਜੀ, ਇਹ ਬੱਚਾ ਠੀਕ ਨਹੀਂ ਹੈ ਵਿਚਾਰਾ, ਪੇਟ 'ਚ ਪਾਣੀ ਇਹਦੇ, ਦੋ ਸਾਲ ਤੋਂ ਇਹ ਇਸ ਤਰ੍ਹਾਂ ਪਿਆ ਜੇ ਮੰਜੇ 'ਤੇ, ਤੇ ਸਾਰਾ ਘਰ ਬਾਰ ਤੇਰੇ ਸਿਰ 'ਤੇ ਆ, ਤੇ ਮਾਂ ਪਿਓ ਬਜ਼ੁਰਗ ਨੇ, ਧੀਆਂ ਹੀ ਧੀਆਂ ਪਿੱਛੋਂ ਵੱਡੀਆਂ ਨੇ, ਬੱਚਾ ਛੋਟਾ ਉਹਦਾ, ਤੇ ਇਲਾਜ ਕੋਈ ਪੈਸਾ ਵੀ ਹੈ ਨਹੀਂ ਇਲਾਜ ਕਰਾਉਣ ਨੂੰ ਵਿਚਾਰੇ ਦਾ। ਹੁਣ ਇਹ ਕਿ ਕੋਈ ਸੰਸਥਾ ਬਾਂਹ ਫੜੇ ਤੇ ਇਲਾਜ ਹੋ ਜਾਵੇ ਵਿਚਾਰੇ ਗਰੀਬ ਦਾ, ਤੇ ਤਾਂ ਰੋਟੀਆਂ ਵੀ ਆਤਰਿਆ ਹੁਣ, ਬੜਾ ਮੰਦਾ ਹਾਲ ਜੇ ਇਹਦਾ, ਤੇ ਕੋਈ ਨਾ ਕੋਈ ਵੀਰ ਭਰਾ ਬਾਂਹ ਫੜੇ, ਇਲਾਜ ਕਰਾਵੇ, ਬੜੀ ਮਿਹਰਬਾਨੀ ਹੋਊ ਉਹਨਾਂ ਦੀ।